ਹਰਿ ਕੋ ਦਾਤਾ, ਹਰਿ ਕੋ ਦਾਤਾ। ਗੁਰ ਕੈਸਾ ਜਿਸ ਮਸਤਕ ਭਾਗ, ਜਿਸ ਮਸਤਕ ਭਾਗ ਸੁਹਾਗਾ ਮੇਰਾ। ਸਤਿਗੁਰ ਮੇਰੇ, ਸਤ ਸਤਿਗੁਰ ਮੇਰਾ ਸਭ ਸੁਖ ਦਾਤਾ, ਸਤਿਗੁਰ ਮੇ, ਸਤਿਗੁਰ ਮੇ।
ਕਿਹੜਾ ਚੈਨਲ ਆ ਜੀ ਤੁਹਾਡਾ?
ਫਤਿਹ। ਸਾਧ ਸੰਗਤ ਜੀਓ, ਇਹ ਉਹ ਧਰਤੀ ਹੈ ਜੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਿਲਾਸਪੁਰ ਦੇ ਰਾਜਾ ਦੀਪ ਚੰਦ ਦੀ ਵਿਧਵਾ ਰਾਣੀ ਦੇ ਪਾਸੋਂ ਖਰੀਦ ਕਰਕੇ ਪੰਜਾਂ ਪਿੰਡਾਂ ਦੀ ਧਰਤੀ ਖਰੀਦ ਕੇ ਇਸ ਨਗਰ ਦਾ ਸੇਵਾ ਕੀਤਾ। ਭੋਰਾ ਸਾਹਿਬ ਦੇ ਵਿੱਚ ਬਾਬਾ ਬੁੱਢਾ ਜੀ ਦੀ ਅੰਸ਼ ਬੰਸ ਵਿੱਚੋਂ ਬਾਬਾ ਗੁਰਦਿੱਤਾ ਜੀ ਤੋਂ ਇਸ ਨਗਰ ਦੀ ਮੋੜੀ ਕਢਾਈ ਤੇ ਨਾਮ ਰੱਖਿਆ ਚੱਕ ਮਾਤਾ ਨਾਨਕ ਜੀ। ਉਸ ਤੋਂ ਉਪਰੰਤ ਇਸੇ ਜਗ੍ਹਾ ਤੇ ਕਸ਼ਮੀਰੀ ਪੰਡਤ ਆਏ। ਇਸੇ ਜਗ੍ਹਾ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੋ ਬਰਾਤ ਹੈ ਉਹ ਗੁਰੂ ਕੇ ਲਾਹੌਰ ਗਈ। ਇਸੇ ਜਗ੍ਹਾ ਤੇ ਤਿੰਨ ਸਾਹਿਬਜ਼ਾਦਿਆਂ ਛੋਟਿਆਂ ਦਾ ਪ੍ਰਕਾਸ਼ ਹੋਇਆ। ਇਸੇ ਜਗ੍ਹਾ ਤੇ ਮਸੰਦ ਖੂਹ ਵਿੱਚ ਪਾ ਕੇ ਪਾਤਸ਼ਾਹ ਨੇ ਸਾੜੇ। ਸੋ ਸਾਧ ਸੰਗਤ ਜੀਓ, ਅੱਜ ਜਿਸ ਸਥਾਨ ਤੇ ਆਪਾਂ ਖੜੇ ਹਾਂ, ਇਸ ਸਥਾਨ ਦਾ ਨਾਮ ਹੈ ਗੁਰਦੁਆਰਾ ਸੀਸਗੰਜ ਸਾਹਿਬ। ਇਸ ਜਗ੍ਹਾ ਤੇ ਬਾਪੂ ਤੇਗ ਬਹਾਦਰ ਦਾ ਜੋ ਸੀਸ ਹੈ ਉਸ ਦਾ ਸੰਸਕਾਰ ਹੋਇਆ ਸੀ। ਸੋ ਅੱਜ ਹੋਲੇ ਮਹੱਲੇ ਦੀ ਰੌਣਕਾਂ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤ ਹੁੰਮ ਹੁਮਾ ਕੇ ਨੰਦਾਂ ਦੀ ਕੁਟੀ ਦੇ ਦਰਸ਼ਨ ਕਰ ਰਹੀ ਹੈ ਸਾਧ ਸੰਗਤ ਜੀਓ। ਸੋ ਇਸ ਜਗ੍ਹਾ ਤੇ ਹਰ ਇੱਕ ਸਾਲ ਪਿੰਡ ਮੋਠਾਪੁਰ ਤੋਂ ਬਾਬਾ ਕੁਲਵਿੰਦਰ ਸਿੰਘ ਤੇ ਹੋਰ ਨਗਰ ਦੀ ਹੋਰ ਸੰਗਤ ਬਾਹਰੋਂ ਦੂਰ ਦਰੇਡਿਓਂ ਜੋ ਸੰਗਤਾਂ ਹਨ ਉਹ ਸਹਿਯੋਗ ਦੇ ਰਹੀਆਂ ਹਨ।
ਬਾਬਾ ਜੀ, ਆਪਣਾ ਆਪਣਾ ਪਿੰਡ ਕਿਹੜਾ
ਮੋਠਾਪੁਰ ਮੋਠਾਪੁਰ ਹਾਂਜੀ, ਜ਼ਿਲ੍ਹਾ ਰੋਪੜ, ਰੋਪੜ ਰੋਪੜ
ਮੁੱਠਾਪੁਰ, ਜ਼ਿਲ੍ਹਾ ਜ਼ਿਲ੍ਹਾ ਕਿਹੜਾ ਪੈਂਦਾ? ਜ਼ਿਲ੍ਹਾ
ਨੇੜੇ ਅਨੰਦਪੁਰ ਸਾਹਿਬ ਇੱਥੇ ਨੇੜੇ।
ਅੱਛਾ, ਅਨੰਦਪੁਰ ਸਾਹਿਬ ਤੋਂ ਸਤਲੁਜ ਨਦੀ ਪਾਰ ਕਰਕੇ ਮੋਠਾਪੁਰ ਪਿੰਡ ਪੈਂਦਾ।
ਕਿੰਨੇ ਸਾਲ ਤੋਂ ਸੇਵਾ ਕਰਦੇ ਹੋ
ਬਾਈ ਸਾਲ ਹੋ ਗਏ।
ਬਾਬਾ ਜੀ? ਬਾਈ ਸਾਲ ਸੇਵਾ ਕਰਦੇ ਹੋ
ਬਾਈ ਸਾਲ ਹੋ ਗਏ ਸੇਵਾ ਕਰਦੇ ਨੂੰ ਸਾਧ ਸੰਗਤ ਜੀ। ਇਸੇ ਸਥਾਨ ਤੇ ਸੇਵਾ ਗੁਰੂ ਕਰਾ ਰਿਹਾ, ਸੇਵਾਦਾਰ ਸੇਵਾ ਕਰ ਰਹੇ ਆ, ਕੋਈ ਮਾਲਕ ਨਹੀਂ ਹੈ, ਮਾਲਕ ਗੁਰੂ ਆਪ ਹੈ। ਸੋ ਇਸੇ ਤਰ੍ਹਾਂ ਸੇਵਾਵਾਂ ਚੱਲੀ ਜਾ ਰਹੀਆਂ, ਸੰਗਤ ਸੇਵਾ ਕਰੀ ਜਾ ਰਹੀ ਹੈ, ਸੰਗਤ ਛਕੀ ਜਾ ਰਹੀ ਹੈ, ਸੰਗਤ ਤਿਆਰ ਕਰ ਰਹੀ ਹੈ। ਸੋ ਕਿਸੇ ਇੱਕ ਪੁਰਖ ਦਾ ਜੇ ਕਹੀਏ ਉਹ ਨਹੀਂ ਹੈ, ਸਾਰੀ ਸੰਗਤ ਦਾ, ਸਮੂਹ ਸੰਗਤ ਦਾ, ਮੋਠਾਪੁਰ ਦੀ ਸੰਗਤ ਵੀ ਹੈ, ਹੋਰ ਨਗਰਾਂ ਦੀ ਸੰਗਤ ਵੀ ਨਾਲ।
ਬਾਬਾ ਜੀ, ਅੱਜ ਦੇ ਜਿਹੜਾ ਯੂਥ ਹੈਗਾ, ਯੂਥ ਨੂੰ ਕੀ ਮੈਸੇਜ ਦੇਣਾ?
ਯੂਥ ਨੂੰ ਅਸੀਂ ਇਹ ਮੈਸੇਜ ਦਿੰਦੇ ਹਾਂ ਕਿ ਜੇਕਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਵੀਰ ਆਸਣ ਹੋ ਕੇ ਬਾਬਾ ਭਾਈ ਪੰਜ ਪਿਆਰੇ ਪਹਿਲੇ ਭਾਈ ਦਇਆ ਸਿੰਘ ਕੋਲੋਂ ਅੰਮ੍ਰਿਤ ਦੀ ਦਾਤ ਦੀ ਮੰਗ ਜੋ ਹੈ ਉਹ ਪਾਤਸ਼ਾਹ ਨੇ ਵੀਰ ਆਸਣ ਹੋ ਕੇ ਦਾਤ ਮੰਗੀ।
ਸਿੱਖੀ ਨਾਲ
ਉਹਨਾਂ ਨੂੰ ਕਿਹਾ, ਸਾਧ ਸੰਗਤ ਜੀ, ਖਾਲਸਾ ਜੀਓ, ਤੁਸੀਂ ਗੋਬਿੰਦ, ਮੈਂ ਤੇਤੀ ਸਾਲ ਹੋ ਗਿਆ ਮੈਨੂੰ ਤੇਤੀ ਸਾਲ ਦੇ ਵਿੱਚ ਗੋਬਿੰਦ ਰਾਏ ਦੇ ਨਾਮ ਨਾਲ ਜਾਣਦੇ ਹਾਂ ਸੰਗਤ।
ਇੱਧਰ ਇੱਧਰ।
ਸੋ ਅੱਜ ਅੱਜ ਤੁਸੀਂ ਮੈਨੂੰ ਅੰਮ੍ਰਿਤ ਛਕਾਓ ਤੇ ਮੈਨੂੰ ਆਪਣੇ ਨਾਲ ਸਿੰਘ ਰਲਾ- ਸਿੰਘ ਸ਼ਬਦ ਲਾ ਕੇ ਗੁਰੂ ਗੋਬਿੰਦ ਸਿੰਘ ਬਣਾਓ। ਸੋ ਜੇਕਰ ਗੁਰੂ ਗੋਬਿੰਦ ਸਿੰਘ ਜੀ ਨੂੰ ਲੋੜ ਪਈ ਹੈ ਤਾਂ ਮੈਂ ਯੂਥ ਨੂੰ ਬੇਨਤੀ ਕਰਦਾ, ਭਾਈ ਆਪਣੇ ਕੇਸਾਂ ਦੀ ਜੋ ਬੇਅਦਬੀ ਹੈ ਇਹਨੂੰ ਵਰਜਿਤ ਵਰਜ ਕਰੋ, ਇਸ ਤੋਂ ਵਰਜਿਤ ਹੋਵੋ। ਜੇ ਕੇਸਾਂ ਦੀ ਬੇਅਦਬੀ ਨਾ ਕਰੋ, ਕੇਸਾਂ ਨੂੰ ਰੰਗ ਨਾ ਕਲਫ ਨਾ ਲਾਓ, ਤਿਆਰ ਬਰ ਤਿਆਰ ਸਿੱਖ ਸਜੋ। ਆਨੰਦਾਂ ਦੀ ਪੁਰੀ ਦੇ ਅਸੀਂ ਤਾਂ ਹੀ ਵਾਸੀ ਕਹਾਵਾਂਗੇ, ਜੇ ਸੇਵਾਵਾਂ ਤਾਂ ਹੀ ਸਾਨੂੰ ਸੋਹਣੀਆਂ ਜੇਕਰ ਅਸੀਂ ਗੁਰੂ ਲੜ ਲੱਗਾਂਗੇ। ਸੋ ਸਾਰੇ ਯੂਥ ਨੂੰ ਸਾਨੂੰ ਇਹ ਵੀ ਨਸ਼ਿਆਂ ਦਾ ਤਿਆਗ ਕਰਕੇ ਗੁਰੂ ਲੜ ਲੱਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ ਕਈ ਇੱਕ ਜਗਾਰਾ ਜੈਕਾਰਾ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰਾ ਸਿੱਖ ਜਗਤ ਧੰਨ ਧੰਨ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਵੱਲੋਂ ਚਲਾਈ ਪਰੰਪਰਾ ਮਹਾਨ ਤਿਉਹਾਰ ਹੋਲਾ ਮਹੱਲਾ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਿਹਾ। ਗੁਰੂ ਪਿਆਰੀ ਸਾਧ ਸੰਗਤ ਜੀ, ਭਾਵੇਂ ਹੋਲੀ ਸਾਡਾ ਭਾਰਤ ਦਾ ਰੰਗਾਂ ਦਾ ਤਿਉਹਾਰ ਹੈ, ਪੂਰੇ ਭਾਰਤ ਵਰਸ਼ ਵਿੱਚ ਮਨਾਇਆ ਜਾਂਦਾ ਹੈ, ਪਰ ਗੁਰੂ ਗੋਬਿੰਦ ਸਿੰਘ ਜੀ ਨਾਲ ਇਸ ਨਾਲ ਹੋਲਾ ਸ਼ਬਦ ਜੋੜ ਕੇ ਇਸ ਨੂੰ ਰੰਗਾਂ ਤੋਂ ਬਾਹਰ ਵੀ ਕਰਨ ਦੀ ਥੋੜ੍ਹੀ ਕੋਸ਼ਿਸ਼ ਕੀਤੀ ਹੈ ਵੀ ਜਿੱਥੇ ਅਸੀਂ ਜ਼ਿੰਦਗੀ ਦੇ ਰੰਗਾਂ ਦਾ ਆਨੰਦ ਮਾਣਨਾ ਹੈ ਤੇ ਉੱਥੇ ਅਸੀਂ ਆਪਣੀ ਰੱਖਿਆ ਵੀ ਕਰਨੀ ਹੈ। ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਹੋਲੇ ਦਾ ਮਤਲਬ ਇਹ ਹੈ ਕਿ ਅਸੀਂ ਸਾਰਿਆਂ ਨੇ ਸ਼ਸਤਰਧਾਰੀ ਹੋਣਾ ਹੈ, ਇੱਕ ਬਹਾਦਰ ਕੌਮ ਬਣਨਾ ਹੈ। ਜਿੱਥੇ ਅਸੀਂ ਜ਼ੁਲਮ ਨੂੰ ਸਹਿਣਾ ਨਹੀਂ ਹੈ ਤੇ ਉੱਥੇ ਅਸੀਂ ਜ਼ੁਲਮ ਦਾ ਨਾਸ਼ ਵੀ ਕਰਨਾ ਹੈ। ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਹ ਹੋਲਾ ਮਹੱਲਾ ਮਨਾਉਣਾ ਸ਼ੁਰੂ ਕੀਤਾ ਇਸ ਪਵਿੱਤਰ ਧਰਤੀ ਤੇ ਔਰ ਇੱਕ ਸਿੱਖ ਕੌਮ ਦੇ ਵਿੱਚ ਇੱਕ ਨਵੀਂ ਰੂਹ ਫੂਕੀ ਔਰ ਸਾਰੇ ਹੀ ਸਿੱਖਾਂ ਨੂੰ, ਸੰਸਾਰ ਦੇ ਸਿੱਖਾਂ ਨੂੰ ਉਹਨਾਂ ਨੇ ਸ਼ਸਤਰਧਾਰੀ ਹੋਣ ਦਾ ਉਪਦੇਸ਼ ਦਿੱਤਾ। ਸੋ ਉਦੋਂ ਤੋਂ ਹੀ, ਗੁਰੂ ਗੋਬਿੰਦ ਸਿੰਘ ਦੇ ਵੇਲੇ ਤੋਂ ਹੀ ਇਹ ਪਵਿੱਤਰ ਤਿਉਹਾਰ ਹੋਲਾ ਮਹੱਲਾ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਉਸ ਤੋਂ ਬਾਅਦ ਦਸ਼ਮੇਸ਼ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਨੂੰ, ਜੋ ਕਿ ਅਗਲੇ ਮਹੀਨੇ ਵਿਸਾਖੀ ਦਾ ਪਵਿੱਤਰ ਤਿਉਹਾਰ ਆ ਰਿਹਾ ਹੈ, ਉਸ ਦਿਨ ਖਾਲਸਾ ਪੰਥ ਦੀ ਸਥਾਪਨਾ ਕਰਕੇ, ਖਾਲਸਾ ਪੰਥ ਸਾਜ ਕੇ ਸਿੱਖ ਨੂੰ ਇੱਕ ਨਵੀਂ ਪਹਿਚਾਣ ਦਿੱਤੀ। ਅੱਜ ਸਿੱਖ ਸੰਸਾਰ ਦੇ ਕਿਸੇ ਵੀ ਕੋਨੇ ਦੇ ਵਿੱਚ ਚਲਿਆ ਜਾਵੇ ਤੇ ਉਸ ਨੂੰ ਸਿੱਖ ਦੀ ਜੋ ਪਹਿਚਾਣ ਹੈ, ਉਹ ਗੁਰੂ ਗੋਬਿੰਦ ਸਿੰਘ ਜੀ ਨੇ ਦਸਤਾਰ ਦੇ ਕੇ, ਪੰਜ ਕਕਾਰ ਦੇ ਕੇ, ਉਸ ਦੀ ਝੋਲੀ ਦੇ ਵਿੱਚ ਪਾ ਕੇ ਇੱਕ ਬਹੁਤ ਵੱਡਾ ਮਾਣ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਦਾ ਕੀਤਾ ਹੈ। ਸੋ ਅੱਜ ਦੇ ਪਵਿੱਤਰ ਦਿਹਾੜੇ ਦੀਆਂ, ਹੋਲੇ ਮਹੱਲੇ ਦੀ ਇਹ ਪਵਿੱਤਰ ਦਿਨ ਦੀਆਂ ਤੇ ਔਰ ਆਉਣ ਵਾਲਾ ਤਿਉਹਾਰ ਜੋ ਸਾਡਾ ਖਾਲਸਾ ਪੰਥ ਸਾਜਨਾ ਦਿਵਸ ਵਿਸਾਖੀ ਹੈ, ਦੋਨਾਂ ਤਿਉਹਾਰਾਂ ਦੀਆਂ ਦਾਸ ਸਮੁੱਚੀ ਅਹ, ਨਗਰ ਜੋ ਸਾਡਾ ਗੋਇੰਦਵਾਲ ਸਾਹਿਬ ਹੈ, ਉੱਥੋਂ ਸਾਰੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ ਹਾਜ਼ਰੀ ਭਰਨ ਵਾਸਤੇ। ਸਾਰਿਆਂ ਦੇ ਵੱਲੋਂ ਮੈਂ ਸਾਰੀ ਹੀ ਕੌਮ ਨੂੰ, ਸਾਰੇ ਪੰਥ ਨੂੰ ਲੱਖ ਲੱਖ ਵਧਾਈ ਦਿੰਦਾ।
ਆਪ ਜੀ ਦਾ ਦਾਸ ਦਾ ਨਾਮ ਕੀ?
ਦਾਸ ਹਰਭਜਨ ਸਿੰਘ, ਅਹ, ਸ੍ਰੀ ਗੋਇੰਦਵਾਲ ਸਾਹਿਬ ਤੋਂ ਜੀ।
ਅੱਜ ਦੇ ਜੋ ਯੂਥ ਹੈਗਾ, ਜੋ ਛੇਵਾਂ ਦਰਿਆ ਨਸ਼ੇ ਦਾ ਚੱਲ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਸਹੀ ਗੱਲ ਹੈ ਜੀ। ਅੱਜ ਜੋ ਸਾਡਾ ਅਹ, ਜੋ ਨੌਜਵਾਨ ਹੈ ਨਸ਼ਿਆਂ ਦੇ ਵਿੱਚ ਗਲਤਾਨ ਹੋ ਚੁੱਕਾ ਹੈ, ਉਹ ਸਾਡੀਆਂ ਸਰਕਾਰ ਦੀਆਂ ਨਾਕਾਮੀਆਂ ਹਨ। ਮੈਂ ਸਮਝਦਾ ਕਿ ਸਰਕਾਰ ਦੇ ਕੁਚੱਜੇ ਪ੍ਰਬੰਧ ਹਨ, ਉਹ ਨੌਜਵਾਨਾਂ ਨੂੰ ਸੇਧ ਨਹੀਂ ਦੇ ਪਾ ਰਹੀ ਹੈ, ਨੌਜਵਾਨਾਂ ਨੂੰ ਸਹੀ ਐਜੂਕੇਸ਼ਨ ਨਹੀਂ ਪ੍ਰਦਾਨ ਕਰ ਪਾ ਰਹੀ ਹੈ, ਨੌਜਵਾਨਾਂ ਨੂੰ ਨੌਕਰੀਆਂ ਨਹੀਂ ਦੇ ਰਹੀ ਹੈ। ਸੋ ਸਾਡਾ ਅੱਜ ਨੌਜਵਾਨ ਭਟਕ ਚੁੱਕਾ ਹੈ, ਕਿਉਂਕਿ ਜਦੋਂ ਬੰਦਾ ਵੇ- ਕਹਿੰਦੇ ਹਨ, ਸਿਆਣੇ ਕਹਿੰਦੇ ਹਨ, ਵਿਹਲਾ ਬੰਦਾ ਸ਼ੈਤਾਨੀ ਦਾ ਘਰ ਹੁੰਦਾ ਹੈ, ਸ਼ੈਤਾਨ ਦਾ ਘਰ ਹੁੰਦਾ ਹੈ। ਜਦੋਂ ਬੱਚਾ ਦਸ ਬਾਰਾਂ ਜਮਾਤਾਂ ਪੜ੍ਹ ਜਾਂਦਾ ਹੈ ਤੇ ਉਸ ਨੂੰ ਅੱਗੇ ਪੜਾ ਪੜ੍ਹਾਈ ਵੀ ਚਾਹੀਦੀ ਹੈ ਤੇ ਨੌਕਰੀ ਵੀ ਚਾਹੀਦੀ ਹੈ। ਸੋ ਇਹ ਚੀਜ਼ਾਂ ਦੀ ਮੈਂ ਸਮਝਦਾ ਕਿ ਸਾਡੇ ਇਸ ਪੰਜਾਬ ਦੇ ਵਿੱਚ ਘਾਟ ਹੈ। ਸੋ ਸਾਡਾ ਨੌਜਵਾਨ ਕੁਰਾਹੇ ਪੈ ਚੁੱਕਾ ਹੈ। ਫਿਰ ਵੀ ਮੈਂ ਬੇਨਤੀ ਕਰਨੀ ਚਾਹਾਂਗਾ ਨੌਜਵਾਨਾਂ ਨੂੰ, ਤੁਸੀਂ ਹੌਸਲਾ ਨਾ ਹਾਰੋ। ਇਹ ਜ਼ਿੰਦਗੀ ਦਾ ਨਸ਼ਾ ਕਰਕੇ ਇਹ ਹੱਲ ਨਹੀਂ ਹੈ। ਇਸ ਦੇ ਹੋਰ ਵੀ ਕਈ ਅਲਟਰਨੇਟ ਹਨ, ਹੋਰ ਵੀ ਕਈ ਹੱਲ ਹਨ, ਉਹ ਵੀ ਹੱਲ ਗੁਰੂ ਦੀ ਕਿਰਪਾ ਨਾਲ ਅਹ, ਨਿਕਲਣੇ ਚਾਹੀਦੇ ਹਨ।
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਲਾਓ ਜੈਕਾਰਾ ਠੋਕ ਕੇ ਲਾਓ।
ਬੋਲੇ
ਉਧਰ ਉਧਰ ਉਧਰ।
ਸੋ ਨਿਹਾਲ।